ਗੜ੍ਹਸ਼ੰਕਰ ਇਲਾਕੇ ਦੇ ਵਿੱਚ ਲਗਾਤਾਰ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਦੇ ਕਾਰਨ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਅਜਿਹੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਤੇ ਬਣੇ ਮੁੱਖ ਬੱਸ ਸਟੈਂਡ ਨਜ਼ਦੀਕ ਡੀਐਸਪੀ ਦਫ਼ਤਰ ਕੋਲ ਇੱਕ ਨਿੱਜੀ ਕੰਪਨੀ ਦੀ ਬੱਸ ਵਿੱਚੋਂ ਬੀਤੀ ਰਾਤ ਚੋਰਾਂ ਵੱਲੋਂ ਬੈਟਰੀਆਂ ਨੂੰ ਚੋਰੀ ਕਰ ਲਿਆ ਗਿਆ। ਜਾਣਕਾਰੀ ਦਿੰਦਿਆਂ ਜਸਵਿੰਦਰ ਕੁਮਾਰ ਪੁੱਤਰ ਦਰਸ਼ਨ ਰਾਮ ਪਿੰਡ ਬਡੇਸਰੋਂ ਨੇ ਦੱਸਿਆ ਕਿ ਉਹ ਹੁਸ਼ਿਆਰਪੁਰ ਐਕਸਪ੍ਰੈਸ ਬੱਸ ਨਾਲ ਕੰਡਕਟਰ ਦੇ ਤੌਰ ਤੇ ਕੰਮ ਕਰਦਾ ਹਾਂ। ਉਹਨਾਂ ਦੱਸਿਆ ਕਿ ਬੀਤੀ ਰਾਤ ਉਹ ਆਪਣੀ ਬੱਸ ਹਰ ਰੋਜ਼ ਦੀ ਤਰ੍ਹਾਂ ਗੜ੍ਹਸ਼ੰਕਰ ਦੇ ਬੱਸ ਸਟੈਂਡ ਤੇ ਖੜ੍ਹੀ ਕਰਕੇ ਆਇਆ ਅਤੇ ਜਦੋਂ ਸਵੇਰੇ ਬੱਸ ਦੀ ਸੈਲਫ ਮਾਰੀ ਤਾਂ ਬੱਸ ਸਟਾਰਟ ਨਹੀਂ ਹੋਈ। ਜਦੋਂ ਧਿਆਨ ਨਾਲ ਦੇਖਿਆ ਤਾਂ ਬੱਸ ਦੀਆਂ ਦੋ ਬੈਟਰੀਆਂ ਗਾਇਬ ਸਨ।
ਹਾਂਜੀ ਭਾਜੀ, ਮੈਂ ਐਕਸਪ੍ਰੈਸ ਕੰਪਨੀ 'ਚ ਕੰਮ ਕਰਦਾ ਜੀ। ਸਾਡੀ ਗੱਡੀ ਇੱਥੇ ਡੇਲੀ ਗੜ੍ਹਸ਼ੰਕਰ ਖੜ੍ਹਦੀ ਹੈ ਜੀ। ਅਤੇ ਸਾਡੀਆਂ ਸਵੇਰੇ ਜਦੋਂ ਆਏ, ਸਾਡੀਆਂ ਗੱਡੀ ਦੀਆਂ ਬੈਟਰੀ ਚੋਰੀ ਹੋਈਆਂ ਸੀ। ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਆ, ਉਹਨੇ ਸਾਨੂੰ ਭਰੋਸਾ ਵੀ ਦਵਾਇਆ ਵੀ ਬੰਦੇ ਫੜੇ ਜਾਓਗੇ। ਦਿਨ ਪਰ ਦਿਨ ਚੋਰੀਆਂ ਵੱਧਦੀ ਜਾ ਰਹੀਆਂ ਜੀ।
ਕਿੰਨਾ ਨੁਕਸਾਨ ਹੋਇਆ ਤੁਹਾਡਾ ਜੀ? ਕਿੰਨੀਆਂ ਬੈਟਰੀ?
ਨੁਕਸਾਨ ਸਾਡਾ ਹੋ ਗਿਆ ਹੋਣਾ ਜੀ 25-30 ਹਜ਼ਾਰ ਦੇ ਵਿੱਚ ਵਿੱਚ ਜੀ।
ਤੇ ਬੈਟਰੀਆਂ ਚੋਰੀ ਹੋਈਆਂ ਜੀ?
ਹਾਂਜੀ, ਦੋ ਬੈਟਰੀਆਂ ਜੀ।
ਅੱਛਾ, ਉੱਦਾਂ ਪਹਿਲੇ ਵੀ ਚੋਰੀਆਂ ਹੋਈਆਂ ਇੱਥੇ ਕਿਤੇ?
ਪਹਿਲਾਂ ਵੀ ਦੋ ਕੁ ਵਾਰ ਨਿਕਲੀਆਂ, ਗੱਡੀਆਂ ਦਾ ਤੇਲ ਵੀ ਨਿਕਲਿਆ। ਹਾਂਜੀ।
ਅੱਛਾ, ਪਤਾ ਨਹੀਂ ਲੱਗਾ ਵੀ ਚੋਰ ਕੌਣ ਅਜੇ ਤੱਕ?
ਨਹੀਂ ਨਹੀਂ, ਹਜੇ ਨਹੀਂ। ਪੁਲਿਸ ਵਾਲੇ ਕਹਿੰਦੇ ਵੀ ਅਸੀਂ ਕੈਮਰਿਆਂ ਦੀ ਆ ਫੋਟੋ ਕਢਾਵਾਂਗੇ ਜੀ। ਬਾਕੀ ਹੁਣ ਦੇਖੋ ਕੀ ਕਰਦੇ ਆ। ਕੰਪਲੇਂਟ ਦੇ ਆਂਦੀ ਸੀਗੀ ਉਹਨਾਂ ਨੂੰ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇੱਥੇ ਸਾਡੀਆਂ ਗੱਡੀਆਂ ਖੜ੍ਹੀਆਂ ਸੁਰੱਖਿਆ ਰਹਿਣ। ਗੱਡੀਆਂ ਸਾਡੀਆਂ 10-12 ਖੜ੍ਹਦੀਆਂ, ਹੋਰ ਕੰਪਨੀ ਦੀਆਂ ਵੀ ਖੜ੍ਹਦੀਆਂ ਹੈਗੀਆਂ ਗੱਡੀਆਂ ਜੀ।
ਸਾਡਾ ਨਾਂ ਜੀ ਜਸਵਾਲ ਸਿੰਘ ਰੱਸੀ, ਰਾਜਧਾਨੀ।
ਕੀ ਗੱਲ ਹੋਈ ਭਾਜੀ?
ਇਹਨਾਂ ਦਾ 5:30 ਆਉਂਦਾ, 6 ਵਜੇ ਆਉਣਾ ਮੈਂ ਇੱਥੇ ਪੱਕਾ। ਇਹਦੇ ਪਹਿਲਾਂ ਗੱਡੀਆਂ ਧੋਂਦਾ ਬੰਦਾ ਇਹਨਾਂ ਦਾ, ਆਹ ਬੱਸਾਂ ਧੋਂਦਾ ਰਾਜਧਾਨੀ ਦੀਆਂ, ਆਪਣੇ ਐਕਸਪ੍ਰੈਸ ਦੀਆਂ। ਉਹ ਆ ਕੇ ਨਾ ਸੈਲਫ ਮਾਰੀ, ਨਹੀਂ ਜਗਿਆ। ਫਿਰ ਸੈਲਫ ਫਿਰ ਮਾਰੀ, ਨਹੀਂ ਜਗਿਆ। ਉਹ ਦੇਖਿਆ ਵੀ ਬੈਟਰੀ ਵਿੱਚ ਹੈ ਨਹੀਂ ਗਿਆ, ਬਾਹਰ ਆ ਗਿਆ ਉਹ। ਆ ਕੇ ਉਹ ਗੱਡੀ ਧੋਤੀ, ਧੋ ਕੇ ਫਿਰ ਇਹ ਆ ਗਏ, ਸਾਰੇ ਆ ਗਏ ਯਾਨੀ ਕਿ। ਦੇਖਿਆ ਆ ਕੇ ਵੀ ਬੈਟਰੀ ਵਿੱਚ ਹੈ ਨਹੀਂ ਗਿਆ। ਅਸੀਂ ਵੀ ਆ ਗਏ, ਸਾਰੇ ਆ ਗਏ ਯਾਨੀ ਕਿ ਜਿਵੇਂ ਬੈਟਰੀ ਚੱਕ ਹੋਈ ਵਿੱਚੋਂ।
ਕਿੰਨੀਆਂ ਬੈਟਰੀ ਸੀਗੀਆਂ?
ਦੋ ਬੈਟਰੀਆਂ।
ਤੇ ਫਿਰ ਤੁਸੀਂ
ਬਰਿੰਦਰ ਸਿੰਘ ਹੈ ਜੀ, ਮੇਰਾ ਟੂਰ ਐਂਡ ਟਰੈਵਲ ਦਾ ਕੰਮ ਹੈ ਇੱਥੇ। ਇਹ ਬੱਸਾਂ ਸਾਡੇ ਕੋਲ ਬਹੁਤ ਸਮੇਂ ਤੋਂ ਇੱਥੇ ਖੜ੍ਹਦੀਆਂ ਰਾਤ ਨੂੰ। ਇਹ ਜਿੱਦਾਂ ਦਿਨੇ ਰੂਟ ਤੇ ਚੱਲ ਜਾਂਦੀਆਂ, ਰਾਤ ਨੂੰ ਇੱਥੇ ਬੰਦ ਹੁੰਦੀਆਂ। 8-9 ਬੱਸਾਂ ਆ। ਜਦੋਂ ਬੱਸਾਂ ਬੰਦ ਹੋਈਆਂ ਤੇ ਇਹ ਸਵੇਰੇ ਭਾਜੀ ਹੁਣੀ ਆਏ, ਇਹ ਕਹਿੰਦੇ ਗੱਡੀ ਨਹੀਂ ਸਟਾਰਟ ਹੁੰਦੀ। ਜਦੋਂ ਇਹਨੇ ਆਲੇ ਦੁਆਲੇ ਘੁੰਮ ਕੇ ਦੇਖਿਆ, ਸੈਲਫ ਨਹੀਂ ਚੱਕੀ, ਇਹ ਸੀਟ ਦੇ ਥੱਲੇ ਦੇਖਿਆ ਤਾਂ ਦੋਏ ਬੈਟਰੀਆਂ ਗੱਡੀ 'ਚ ਹੈ ਨਹੀਂ ਸੀਗੀਆਂ ਤੇ ਪਿਛਲੀ ਤਾਕੀ, ਜਿਹੜੀ ਮੂਹਰਲੀ ਤਾਕੀ ਆ ਨਾ ਸਵਾਰੀਆਂ ਚੜ੍ਹਨ ਵਾਲੀ, ਉਹ ਖੁੱਲ੍ਹੀ ਸੀ। ਤੇ ਇਹ ਨਹੀਂ ਪਤਾ ਹੁਣ ਉਹ ਕਿੱਦਾਂ ਖੁੱਲ੍ਹੀ ਆ ਹੁਣ ਚੋਰਾਂ ਨੇ ਕਿ ਕੀ ਹੋਇਆ। ਤਾਂ ਫਿਰ ਜਦੋਂ ਇਹਨੇ ਵਿਚਾਰਿਆਂ ਨੇ ਸਵੇਰੇ ਆਲਾ ਦੁਆਲਾ ਦੇਖਿਆ, ਫਿਰ ਪੁਲਿਸ ਥਾਣੇ ਗਏ, ਉੱਥੇ ਰਿਪੋਰਟ ਦਿੱਤੀ ਇਹਨਾਂ ਨੇ ਕਿ ਸਾਡੀਆਂ ਬੈਟਰੀਆਂ ਚੋਰੀ ਹੋ ਗਈਆਂ। ਚੋਰੀ ਹੋਣ ਤੋਂ ਬਾਅਦ ਫਿਰ ਮੁੜ ਕੇ ਧੱਕਾ ਲਾ ਕੇ ਗੱਡੀ ਸਟਾਰਟ ਕੀਤੀ ਸਾਰੇ ਜਣਿਆਂ ਨੇ ਇਕੱਠੇ ਹੋ ਕੇ। ਬਹੁਤ ਪਰੇਸ਼ਾਨ ਹੋਏ, ਇਹਨਾਂ ਦਾ ਟਾਈਮ ਵੀ ਖਰਾਬ ਹੋਇਆ, ਸਵਾਰੀਆਂ ਵੀ ਪਰੇਸ਼ਾਨ ਹੋਈਆਂ, ਇਹ ਵੀ ਪਰੇਸ਼ਾਨ ਹੋਏ ਆ। ਇਸ ਕਰਕੇ ਬਹੁਤ ਸਮੱਸਿਆ ਆਉਂਦੀਆਂ ਆ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ। ਕਦੇ ਇਹਨਾਂ ਦਾ ਵਿਚਾਰਾ ਤੇਲ ਲਾ ਗਿਆ, ਕਿਸੇ ਦੇ ਸ਼ੀਸ਼ੇ ਖੋਲ੍ਹ ਲਏ, ਐਦਾਂ ਦੀਆਂ ਚੋਰੀ ਦੀਆਂ ਵਾਰਦਾਤਾਂ ਬਹੁਤ ਹੁੰਦੀਆਂ ਜੀ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਜੀ, ਬਸ।